ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। Pinda wale ਚੈਨਲ ਤੇ ਤੁਹਾਡਾ ਸਵਾਗਤ ਹੈ। ਗੁੱਡ ਮਾਰਨਿੰਗ। ਸੱਜਰੀ ਸਵੇਰ ਦੀਆਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਬਹੁਤ ਸੋਹਣਾ ਦਿਨ ਚੜ੍ਹਿਆ ਤੇ ਵਧੀਆ ਧੁੱਪ ਨਿਕਲੀ ਹੋਈ ਹੈ ਤੇ ਸਵੇਰ ਦੇ ਵਧੀਆ ਦਰਸ਼ਨ ਤੁਹਾਨੂੰ ਅੱਜ ਦਿਖਾਏ ਜਾ ਰਹੇ ਆ। ਤੇ ਆਹ ਦੇਖੋ ਜੀ, ਵਧੀਆ ਸਵੇਰ, ਵਧੀਆ ਮੌਸਮ, ਸਾਫ ਸੁਥਰਾ ਮੌਸਮ ਤੇ ਸ਼ੁਭ ਸਵੇਰ ਦੇ ਦਰਸ਼ਨ ਤੇ ਸਾਫ ਸੁਥਰਾ ਮਾਹੌਲ ਵਧੀਆ, ਕੋਈ ਪੋਲਿਊਸ਼ਨ ਨਹੀਂ। ਇਹ ਸਵੇਰ ਦਾ ਮੌਸਮ ਹੀ ਅਜਿਹਾ ਹੁੰਦਾ ਕਿ ਕੋਈ ਪੋਲਿਊਸ਼ਨ ਨਹੀਂ ਹੁੰਦਾ ਤੇ ਆਪਾਂ ਵਧੀਆ ਇੰਜੋਏ ਕਰ ਸਕਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁੱਡ।